ਤਫੰਗੰ। ਮਹਾਰਾਜ ਦਸਮ ਪਾਤਸ਼ਾਹ ਆਪਣੀ ਬਾਣੀ ਵਿੱਚ ਸ਼ਸਤਰਾਂ ਨੂੰ ਨਮਸਕਾਰ ਬਾਰ-ਬਾਰ, ਬਾਰ-ਬਾਰ ਕਰ ਰਹੇ ਨੇ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ। ਬਹੁਤ ਜਗ੍ਹਾ ਤੇ ਨਮਸਕਾਰ ਹੈ ਸ਼ਸਤਰਾਂ ਨੂੰ। ਭਾਈ ਸਾਹਿਬ ਬਚਿੱਤਰ ਸਿੰਘ ਨੇ ਬਰਛੇ ਨੂੰ ਮੱਥਾ ਟੇਕਿਆ ਹੈ। ਹਾਂਜੀ।
ਤਤ ਛਿਨ ਬਾ ਬਲ ਭਾਰੋ।
ਜਦੋਂ ਹੱਥ ਵਿੱਚ ਬਰਛਾ ਆਇਆ ਨਾ ਉਹ, ਤੇ ਬਲ ਜਿਹੜਾ ਸੀ ਨਾ 10 ਗੁਣਾ ਜ਼ਿਆਦਾ ਹੋ ਗਿਆ। ਮਹਾਬਲੀ ਸੀ ਭਾਈ ਬਚਿੱਤਰ ਸਿੰਘ, ਪਰ ਗੁਰੂ ਸਾਹਿਬ ਦੇ ਹੱਥ ਦਾ ਸ਼ਸਤਰ ਜਦੋਂ ਮਿਲਿਆ, ਉਸ ਸ਼ਸਤਰ ਦੇ ਨਾਲ ਹੌਸਲਾ 10 ਗੁਣਾ, 100 ਗੁਣਾ ਵੱਧ ਗਿਆ। ਇੰਜ ਲੱਗਿਆ ਵੀ ਹਾਥੀ ਹੁਣ ਕੱਟਾ ਵੀ ਨਹੀਂ ਰਿਹਾ ਸਾਹਮਣੇ। ਹਾਂਜੀ।
ਵਿਦਿਆ ਅਧਿਕ ਬਹੁਤ ਸਿਖਰਾਈ, ਇਮ ਗਹਿ ਕਰ ਗੱਜ ਮਾਰੋ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ, ਜਿਹੜੀ ਤੁਸੀਂ ਵਿੱਦਿਆ ਸਿਖਾਈ ਹੈ, ਉਸ ਵਿੱਦਿਆ ਦੇ ਨਾਲ ਹਾਥੀ ਮੈਂ ਚੁਟਕੀ ਨਾਲ ਹੀ ਮਾਰ ਲਵਾਂਗਾ ਤੁਹਾਡੀ ਕਿਰਪਾ ਨਾਲ। ਕਦੀ ਸਿੰਘ ਇਹ ਨਹੀਂ ਕਹਿੰਦਾ ਮੈਂ ਮਾਰ ਲਵਾਂਗਾ। ਸਿੰਘ ਕਹੇਗਾ, ਮਹਾਰਾਜ, ਕਿਰਪਾ ਤੁਹਾਡੀ ਵਰਤਣੀ। ਹਾਂਜੀ।
ਸਗਲ ਭੇਦ ਕੋ ਜਾਣਿਓ ਤੂਰਨ, ਗੁਰ ਕਰਨਾ ਉਰ ਧਾਰੋ।
ਮਹਾਰਾਜ ਨੇ ਜਿਹੜੀਆਂ ਜੁਗਤੀਆਂ ਪਹਿਲਾਂ ਹੀ ਸਮਝਾਈਆਂ ਹੋਈਆਂ ਸਨ ਸ਼ਸਤਰ ਵਿੱਦਿਆ ਦੀਆਂ, ਉਹ ਪ੍ਰਤੱਖ ਵਰਤਾ ਦਿੱਤੀਆਂ, ਸਾਰਾ ਭੇਦ ਸਮਝ ਗਿਆ ਗੁਰੂ ਦੀ ਕਿਰਪਾ ਦੇ ਨਾਲ।
ਕਰੀ ਬਚਿੱਤਰ ਸਿੰਘ ਪੁਨ ਬਿਨਤੀ, ਹਾਰ ਜੀਤ ਨਹਿ ਜਾਣੋ।
ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਨਾ ਜਿੱਤ ਜਾਣਦਾ, ਨਾ ਮੈਂ ਹਾਰ ਜਾਣਦਾ, ਮੈਨੂੰ ਹਾਰ ਜਿੱਤ ਦਾ ਕੋਈ ਪਤਾ ਨਹੀਂ ਹੈ। ਹਾਂਜੀ।
ਜਿਤ ਪ੍ਰੇਰਹੁ ਤਿਤ ਗਮਨਹੁ ਸਨਮੁਖ, ਬੁੱਧ ਅਰ ਬਲ ਸਭ ਠਾਨੋ।
ਜਿੱਧਰ ਤੋਰੋਗੇ ਤੁਰ ਪਵਾਂਗਾ, ਜਿੱਧਰ ਭੇਜੋਗੇ ਜਾਵਾਂਗਾ। ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਬਲ ਦਿੱਤਾ, ਜਿਹੜੀ ਤੁਸੀਂ ਬੁੱਧੀ ਦਿੱਤੀ ਹੈ, ਉਹ ਪੂਰੀ ਵਰਤਾਂਗਾ।
ਮੋਹਿ ਮਰਨੇ ਕੀ ਚਿੰਤ ਨ ਕੋਈ, ਤੁਮਹਿ ਦਾਸ ਕੀ ਲਾਜਾ।
ਮਹਾਰਾਜ, ਮੈਨੂੰ ਮਰਨ ਦੀ ਚਿੰਤਾ ਨਹੀਂ ਹੈ, ਮੌਤ ਮੇਰੇ ਵਾਸਤੇ ਕੋਈ ਵੱਡੀ ਚੀਜ਼ ਨਹੀਂ ਹੈ। ਮੈਂ ਸ਼ਹੀਦੀ ਪਾਉਣ ਲਈ ਤਿਆਰ ਹਾਂ, ਤੁਹਾਨੂੰ ਆਪਣੇ ਦਾਸ ਦੀ ਲਾਜ ਰੱਖਣੀ ਪੈਣੀ ਹੈ।
ਖਰੋ ਹੋਨ ਮਿਸ ਮੇਰੋ ਇਕ ਹੈ, ਆਪ ਕਰਹੁ ਨਿਜ ਕਾਜਾ।
ਮੇਰਾ ਤਾਂ ਇੱਕ ਬਹਾਨਾ ਹੀ ਹੈ, ਮੈਂ ਤਾਂ ਖਲੋਣਾ ਹੀ ਹੈ, ਕਰਨਾ ਤੇ ਸੱਚੇ ਪਾਤਸ਼ਾਹ ਤੁਸੀਂ ਹੈ, ਕਰਨ ਕਰਾਵਣ ਤੁਸੀਂ ਹੋ, ਮੈਂ ਕੁਝ ਨਹੀਂ ਕਰਨ ਜੋਗਾ। ਮੈਂ ਤਾਂ ਇੱਕ ਬਹਾਨਾ ਬਣ ਕੇ ਉੱਥੇ ਬਸ ਖਲੋਤਾ ਹੋਵਾਂਗਾ, ਕੰਮ ਤੇ ਤੁਹਾਡੀ ਕਿਰਪਾ ਨਾਲ ਹੋਵੇਗਾ। ਹਾਂਜੀ।
ਦਾਸ ਉਚਿਤ ਆਇਸ ਕੋ ਮੰਨਨ, ਤੁਮ ਪੂਰਨ ਨਿਰਬਾਹੋ।
ਮਹਾਰਾਜ, ਮੇਰਾ ਕੰਮ ਤੇ ਤੁਹਾਡੀ ਆਗਿਆ ਮੰਨਣਾ, ਹੁਕਮ ਮੰਨਣਾ ਹੈ, ਤੇ ਤੁਸੀਂ ਕੰਮ ਨਿਭਾਣਾ, ਸਿਰੇ ਲਾਣਾ, ਦਾਸ ਦੀ ਲਾਜ ਆਪ ਰੱਖਣੀ ਸੱਚੇ ਪਾਤਸ਼ਾਹ।
ਜਗ ਮਹਿ ਸੁਜਸ ਪਰਲੋਕ ਮਹਾ ਸੁਖ, ਮਨ ਜਾਣਿਓ ਇਸ ਮਾਹੋ।
ਮਹਾਰਾਜ, ਦਾਸ ਤਾਂ ਇੱਕ ਬਹਾਨਾ, ਕਰਨ ਵਾਲੇ ਤੁਸੀਂ, ਮੈਨੂੰ ਤਾਂ ਸਿਰਫ ਜਸ ਮਿਲਣਾ, ਮੈਨੂੰ ਤਾਂ ਸਿਰਫ ਵਡਿਆਈ ਮਿਲਣੀ ਹੈ, ਇਹ ਤੁਸੀਂ ਦੇਣੀ ਹੈ ਸੱਚੇ ਪਾਤਸ਼ਾਹ ਜੀ। ਹਾਂਜੀ।
ਜਿਮ ਸ੍ਰੀ ਕ੍ਰਿਸ਼ਨ ਭੀਮ ਕੋ ਬਲ ਦੇ ਜਰਾਸੰਧ ਮਰਵਾਇਓ।
ਜਿਵੇਂ ਮਹਾਰਾਜ ਭਗਵਾਨ ਸ੍ਰੀ ਕ੍ਰਿਸ਼ਨ ਜੀ ਨੇ ਦੁਆਪਰ ਯੁੱਗ ਦੇ ਵਿੱਚ ਭੀਮ ਨੂੰ ਬਲ ਦੇ ਕੇ ਮਹਾਬਲੀ ਜਰਾਸੰਧ ਮਰਵਾ ਦਿੱਤਾ ਸੀ। ਜਰਾਸੰਧ ਇੱਕ ਬਲੀ ਯੋਧਾ ਸੀ, ਕੰਸ ਦਾ ਸਹੁਰਾ ਸੀ, ਕਿਸੇ ਤੋਂ ਨਹੀਂ ਸੀ ਮਰਦਾ। 24 ਵਾਰ ਭਗਵਾਨ ਕ੍ਰਿਸ਼ਨ ਜੀ ਤੇ ਲੱਖਾਂ ਫੌਜਾਂ ਲੈ ਕੇ ਆਇਆ ਸੀ। ਕ੍ਰਿਸ਼ਨ ਜੀ ਕੋਲੋਂ ਹਾਰ ਕੇ ਜਾਂਦਾ ਸੀ, ਫਿਰ ਆ ਜਾਂਦਾ ਸੀ, ਫਿਰ ਆ ਜਾਂਦਾ ਸੀ, ਫਿਰ ਆ ਜਾਂਦਾ ਸੀ। 24 ਵਾਰ ਜੰਗ ਹੋਇਆ ਸੀ, ਕਦੀ ਹਾਰ ਮੰਨਦਾ ਨਹੀਂ ਸੀ, ਬੜਾ ਜਿੱਦੀ ਸੀ। ਜਦੋਂ ਕ੍ਰਿਸ਼ਨ ਜੀ ਨੇ ਮਰਵਾਇਆ ਤੇ ਉਹ ਕਿਉਂਕਿ ਉਹ ਇੱਕ ਇਸ ਤਰ੍ਹਾਂ ਉਹਦਾ ਅੱਧਾ ਅੱਧਾ ਹਿੱਸਾ, ਬੜੀ ਲੰਮੀ ਕਥਾ, ਮੈਂ ਉੱਧਰ ਨਹੀਂ ਜਾ ਸਕਦਾ, ਵੀ ਉਹ ਜੋੜ ਕੇ ਬਣਿਆ ਸੀ, ਜਰਾ ਨਾਮ ਦੀ ਰਾਖਸ਼ੀ ਨੇ ਜੋੜਿਆ ਸੀ ਤੇ ਉਹਨੂੰ ਉਦਾਂ ਹੀ ਪਾੜ ਕੇ ਸੁੱਟਣਾ ਸੀ। ਉਹ ਜਦੋਂ ਭੀਮ ਉਹਨੂੰ ਪਾੜ ਕੇ ਸੁੱਟਦਾ ਸੀ, ਉਹ ਫਿਰ ਜੁੜ ਜਾਂਦਾ ਸੀ। ਫਿਰ ਕ੍ਰਿਸ਼ਨ ਨੇ ਉਹਨੂੰ ਇਸ਼ਾਰਾ ਕੀਤਾ, ਤੀਲਾ ਪਾੜ ਕੇ ਨਾ ਇੱਕ ਇੱਧਰ ਵਾਲਾ ਹਿੱਸਾ ਇੱਧਰ ਸੁੱਟਤਾ, ਇੱਧਰ ਵਾਲਾ ਇੱਧਰ ਸੁੱਟ ਦਿੱਤਾ। ਤੇ ਉਸੇ ਤਰ੍ਹਾਂ ਭੀਮ ਨੇ ਉਹਨੂੰ ਵਿੱਚੋਂ ਚੀਰ ਕੇ ਜਿਹੜਾ ਉਹਦਾ ਸੱਜਾ ਹਿੱਸਾ ਸੀ ਉਹ ਖੱਬੇ ਪਾਸੇ ਸੁੱਟਿਆ, ਖੱਬਾ ਹਿੱਸਾ ਸੱਜੇ ਪਾਸੇ ਸੁੱਟਿਆ ਤੇ ਜਰਾਸੰਧ ਨੂੰ ਮਰਵਾ ਦਿੱਤਾ ਸੀ। ਭਾਈ ਬਚਿੱਤਰ ਸਿੰਘ ਕਹਿੰਦੇ, ਮਹਾਰਾਜ, ਜਿਵੇਂ ਸ੍ਰੀ ਕ੍ਰਿਸ਼ਨ ਜੀ ਨੇ ਕਿਰਪਾ ਕਰਕੇ ਆਪਣੀ ਸ਼ਕਤੀ ਦੇ ਕੇ ਜਰਾਸੰਧ ਨੂੰ ਭੀਮ ਦੇ ਹੱਥੋਂ ਮਰਵਾਇਆ ਸੀ। ਹਾਂਜੀ।
ਰਾਮਚੰਦਰ ਸੁਗਰੀਵ ਓਜ ਦੇ ਬਾਲੀ ਕੋ ਹਤਵਾਇਓ।
ਜਿਵੇਂ ਸ੍ਰੀ ਰਾਮਚੰਦਰ ਜੀ ਨੇ ਸੁਗਰੀਵ ਨੂੰ ਬਲ ਦੇ ਕੇ ਮਹਾਬਲੀ ਬਾਲੀ ਨੂੰ ਮਰਵਾਇਆ ਸੀ। ਹਾਂ।
ਤਥਾ ਕਿਰਪਾ ਕਰ ਮੁਝ ਤੇ ਕਾਰਜ ਆਪ ਬਨਾਵਨ ਚਾਹੋ।
ਹੇ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਮੇਰੇ ਤੇ ਕਿਰਪਾ ਕਰਕੇ ਤੁਸੀਂ ਕੰਮ ਆਪਣਾ ਕਰਵਾਉਣਾ ਚਾਹੁੰਦੇ ਹੋ, ਕੰਮ ਤੁਹਾਡਾ ਹੈ, ਤੁਸੀਂ ਆਪ ਹੀ ਬਣਾਉਣਾ ਹੈ, ਮੈਨੂੰ ਤਾਂ ਸਿਰਫ ਵਡਿਆਈ ਦੇਣੀ ਚਾਹੁੰਦੇ ਹੋ। ਹਾਂਜੀ।
ਬਖਸ਼ਿਓ ਬਲ ਵਿਸਾਲ ਕਲਗੀ ਧਰ, ਵਧ ਗਇਓ ਮਨ ਉਤਸ਼ਾਹੂ।
ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਦਸਵੇਂ ਪਾਤਸ਼ਾਹ ਨੇ ਇੰਨਾ ਕੁ ਬਲ ਦੇਤਾ, ਇੰਨੀ ਕੁ ਸ਼ਕਤੀ ਦੇ ਦਿੱਤੀ ਕਿ ਭਾਈ ਸਾਹਿਬ ਦਾ ਉਤਸ਼ਾਹ ਜਿਹੜਾ ਸੀ 10 ਗੁਣਾ, 20 ਗੁਣਾ, 50 ਗੁਣਾ, 100 ਗੁਣਾ ਵੱਧਦਾ ਹੀ ਗਿਆ। ਹਾਂਜੀ।
ਕੁੰਚਰ ਕੋ ਪਪੀਲਕਾ ਜਾਨਤ, ਹਤੋਂ ਤੁਰਤ ਰਣ ਮਾਹੂ।
ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣ ਲੱਗਾ, ਮਹਾਰਾਜ, ਹਾਥੀ ਤਾਂ ਦਿਸਦਾ ਨਹੀਂ, ਮੈਨੂੰ ਤਾਂ ਕੀੜੀ ਦਿਸਦੀ ਹੈ, ਬਸ ਤੁਹਾਡੀ ਕਿਰਪਾ ਹੋਵੇ ਮੈਂ ਮਸਲ ਕੇ ਰੱਖ ਦਿਆਂਗਾ। ਹਾਂਜੀ।
ਵਧਿਓ ਪ੍ਰਮੋਦ ਭਇਓ ਤਬ ਗਦ ਗਦ, ਪਰਿਓ ਚਰਨ ਗੁਰ ਆਗੇ।
ਖੁਸ਼ੀਆਂ ਚੜ੍ਹ ਗਈਆਂ, ਲਾਲੀਆਂ ਚੜ੍ਹ ਗਈਆਂ, ਨੇਤਰ ਲਾਲ ਸੁਰਖ ਹੋ ਗਏ। ਭਾਈ ਸਾਹਿਬ ਦੇ ਬਚਿੱਤਰ ਸਿੰਘ ਜੀ ਦਸਮ ਪਾਤਸ਼ਾਹ ਦੇ ਚਰਨਾਂ ਦੇ ਮੱਥਾ ਟੇਕਦੇ ਹਨ।
ਦੇ ਥਾਪੀ ਤਤਕਾਲ ਉਠਾਇਓ, ਕਰੋ ਜੁਧ ਅਨੁਰਾਗੇ।
ਮਹਾਰਾਜ ਦਸਵੇਂ ਪਾਤਸ਼ਾਹ ਪਿੱਠ ਤੇ ਥਾਪੀ ਦਿੱਤੀ, ਗੁਰਥਾਪੀ ਦਿੱਤੀ ਕੰਡ ਜੀਓ। ਕਹਿਣ ਲੱਗੇ, ਉੱਠੋ ਭਾਈ ਬਚਿੱਤਰ ਸਿੰਘ, ਜੁੱਧ ਕਰੋ।
ਚਤਰ ਪ੍ਰਦਰਸ਼ਨਾ ਦੇ ਪ੍ਰਭ ਕੇਰੀ, ਸਭ ਸੋ ਫਤਿਹ ਬੁਲਾਈ।
ਫਿਰ ਮਹਾਰਾਜ ਦਸਵੇਂ ਪਾਤਸ਼ਾਹ ਦੀਆਂ ਚਾਰ ਪਰਕਰਮਾਂ ਬਚਿੱਤਰ ਸਿੰਘ ਨੇ ਕੀਤੀਆਂ, ਮੱਥਾ ਟੇਕਿਆ ਤੇ ਆਪਣੇ ਸਾਥੀ ਸਿੰਘਾਂ ਨੂੰ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਕਤ ਖਾਲਸਾ ਚੱਲਿਓ ਅਗਰ ਕਉ, ਅਸ ਪਰ ਦ੍ਰਿਸ਼ਟ ਚਲਾਈ।
ਸਤਿਗੁਰੂ ਦਸਵੇਂ ਪਾਤਸ਼ਾਹ ਦੇ ਸਿੰਘਾਂ ਵਿੱਚੋਂ ਇਹ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ ਆਪਣੇ ਘੋੜੇ ਵੱਲ ਤੁਰਿਆ। ਇਹਨੇ ਆਪਣੇ ਜੰਗੀ ਘੋੜੇ ਵੱਲ ਵੇਖਿਆ, ਜਿਹੜਾ ਕਿ ਸਜ ਧਜ ਕੇ ਖੜਾ ਹੋਇਆ ਸੀ। ਹਾਂਜੀ।
ਕਰ ਬੰਦਨ ਪਗ ਭਇਓ ਅਰੂਢਣ, ਬਰਛਾ ਹਾਥ ਹੁਲਾਰਾ।
ਜਾ ਕੇ ਘੋੜੇ ਨੂੰ ਨਮਸਕਾਰ ਕੀਤੀ। ਨਿਹੰਗਾਂ ਸਿੰਘਾਂ ਦੇ ਦਲਾਂ 'ਚ ਰਹਿ ਕੇ ਸਾਧ ਸੰਗਤ ਜੀ ਪੁਰਾਤਨ ਮਰਿਆਦਾ ਦੇ ਅਜੇ ਵੀ ਦਰਸ਼ਨ ਹੁੰਦੇ ਆ। ਜਦੋਂ ਵੀ ਸਿੰਘ ਘੋੜੇ ਤੇ ਚੜ੍ਹਦਾ, ਘੋੜੇ ਦੇ ਚਰਨਾਂ ਤੇ ਮੱਥਾ ਟੇਕਦੇ, ਨਮਸਕਾਰ ਕਰਦੇ। ਅੱਜ ਵੀ ਮਰਿਆਦਾ ਹੈ, ਛੇਵੇਂ ਪਾਤਸ਼ਾਹ ਤੋਂ ਇਹ ਚੱਲੀ ਆ ਰਹੀ ਹੈ। ਜਦੋਂ ਭਾਈ ਬਿਧੀ ਚੰਦ ਜੀ ਮਹਾਰਾਜ ਦਾ ਘੋੜਾ ਲੈ ਕੇ ਆਏ ਸਨ, ਉਹਨਾਂ ਨੇ ਨਮਸਕਾਰ ਕੀਤੀ ਸੀ ਵੀ ਸਤਿਗੁਰਾਂ ਦਾ ਘੋੜਾ। ਅੱਜ ਤਾਈਂ ਕੋਈ ਵੀ ਸਿੰਘ ਆਪਣਾ ਘੋੜਾ ਨਹੀਂ ਕਹਿੰਦਾ। ਘੋੜਾ ਆਪਣਾ ਹੁੰਦਾ, ਪਰ ਉਹ ਕਹਿੰਦੇ ਨੇ ਗੁਰੂ ਦਾ ਹੈ। ਤੇ ਗੁਰੂ ਦੇ ਘੋੜੇ ਨੂੰ ਨਮਸਕਾਰ ਕਰਕੇ ਸਿੰਘ ਘੋੜੇ ਤੇ ਸਵਾਰ ਹੁੰਦੇ ਨੇ। ਭਾਈ ਬਚਿੱਤਰ ਸਿੰਘ ਸਾਹਿਬ ਜੀ ਘੋੜੇ ਦੇ ਚਰਨਾਂ ਦੇ ਨਮਸਕਾਰ ਕਰਕੇ ਰਕਾਬ 'ਚ ਪੈਰ ਧਰਿਆ ਹੈ, ਬਰਛਾ ਹੁਲਾਰਿਆ ਹਵਾ ਦੇ ਵਿੱਚ, ਮਾਰ ਕੇ ਪਲਾਕੀ ਘੋੜੇ ਤੇ ਸਵਾਰ ਹੋ ਗਿਆ।
ਦੂਸਰ ਕਰ ਮੈਂ ਬਾਗ ਤੁਰੰਗ ਕੀ, ਲੇ ਗੁਰ ਨਾਮ ਪਧਾਰਾ।
ਦੂਜੇ ਹੱਥ ਦੇ ਵਿੱਚ ਘੋੜੇ ਦੀਆਂ ਵਾਗਾਂ ਫੜੀਆਂ ਨੇ, ਖੱਬੇ ਹੱਥ 'ਚ ਘੋੜੇ ਦੀਆਂ ਵਾਗਾਂ, ਸੱਜੇ ਵਿੱਚ ਨੇਜਾ ਹੈ।
ਹੁਤੋ ਦਮਦਮਾ ਅਧਿਕ ਉਚੇਰੋ, ਤਿਸ ਪਰ ਗੁਰੂ ਅਰੂੜੇ।
ਦਸਵੇਂ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਸਭ ਤੋਂ ਉੱਚਾ ਦਮਦਮਾ, ਉੱਚਾ ਪਹਾੜ ਹੈ, ਉਹਦੇ ਉੱਤੇ ਬੈਠੇ ਦੇਖ ਰਹੇ ਨੇ ਜੰਗ ਦਾ ਨਜ਼ਾਰਾ।
ਪਿਖਨ ਤਮਾਸ਼ਾ ਜੰਗ ਕਰਨ ਕੋ, ਢੋਵਨ ਗਜ ਕੋ ਕੂੜੇ।
ਮਹਾਰਾਜ ਜੰਗ ਦਾ ਤਮਾਸ਼ਾ ਦੇਖਣ ਲਈ, ਨਜ਼ਾਰਾ ਦੇਖਣ ਲਈ ਉੱਚੇ ਦਮਦਮੇ ਤੇ ਜਾ ਬਿਰਾਜੇ ਨੇ। ਪਹਾੜੀ ਕੂੜੇ, ਝੂਠੇ ਪਹਾੜੀਏ, ਦਗਾਬਾਜ਼ ਪਹਾੜੀਏ ਹਾਥੀ ਨੂੰ ਢੋਣ ਦੀਆਂ ਤਿਆਰੀਆਂ ਕਰ ਰਹੇ ਨੇ।
ਉਦੇ ਸਿੰਘ ਆਲਮ ਸਿੰਘ ਆਦਿਕ, ਸਭ ਪ੍ਰਭ ਕੇ ਢਿਗ ਬੈਸੇ।
ਉਸ ਵੇਲੇ ਮਹਾਰਾਜ ਦੇ ਚੋਣਵੇਂ ਚੋਣਵੇਂ ਯੋਧੇ ਭਾਈ ਉਦੇ ਸਿੰਘ ਜੀ, ਜੋ ਸਾਰੀ ਖਾਲਸਾ ਫੌਜ ਦੇ ਕਮਾਂਡਰ ਚੀਫ ਸਨ, ਭਾਈ ਆਲਮ ਸਿੰਘ ਦਸਵੇਂ ਪਾਤਸ਼ਾਹ ਦੇ ਗੜਵਈ ਸਨ। ਭਾਈ ਆਲਮ ਸਿੰਘ ਜੀ ਸਾਰੀ ਉਮਰ ਸੁੱਤੇ ਨਹੀਂ ਸਾਧ ਸੰਗਤ ਜੀ। ਦਿਨੇ ਵੀ ਉਹਨਾਂ ਨੇ ਮਹਾਰਾਜ ਦੀ ਸੇਵਾ 'ਚ ਹਾਜ਼ਰ ਰਹਿਣਾ, ਮਹਾਰਾਜ ਨੂੰ ਲੰਗਰ ਛਕਾਣਾ, ਮਹਾਰਾਜ ਦੇ ਬਸਤਰ ਸੰਭਾਲਣੇ, ਮਹਾਰਾਜ ਦੇ ਜੋੜੇ ਪੁਆਣੇ ਚਰਨਾਂ ਦੇ, ਹਰ ਵੇਲੇ ਗੜਵਾ ਜਲ ਦਾ ਹੱਥ ਧੁਆਣੇ, ਸੇਵਾ ਕਰਨੀ ਗੜਵਈ ਦੀ। ਤੇ ਰਾਤ ਨੂੰ ਬੰਦੂਕ ਮੋਢੇ ਤੇ ਹੁੰਦੀ ਸੀ ਤੇ ਚਰਨਾਂ ਖੜੇ ਪਹਿਰਾ ਦੇਣਾ। ਬਚਿੱਤਰ ਨਾਟਕ ਵਿੱਚ ਮਹਾਰਾਜ ਦਸਵੇਂ ਪਾਤਸ਼ਾਹ ਨੇ ਉਹਨਾਂ ਦਾ ਨਾਮ ਲਿਖਿਆ, ਜਬ ਦਲ ਪਾਰ ਨਦੀ ਕੇ ਆਇਓ, ਆਣ ਆਲਮੇ ਹਮੇ ਜਗਾਇਓ। ਭਾਈ ਆਲਮ ਸਿੰਘ ਰਾਤ ਨੂੰ ਵੀ ਜਾਗ ਕੇ ਪਹਿਰਾ ਦਿੰਦੇ ਸਤਿਗੁਰਾਂ ਦੇ ਪਲੰਘ ਦਾ। ਤੋ ਇਹੋ ਜਿਹੇ ਮਹਾਬਲੀ ਯੋਧੇ ਜਿਨ੍ਹਾਂ ਨੇ ਨੀਂਦ ਨੂੰ ਵੀ ਜਿੱਤਿਆ ਹੋਇਆ ਸੀ, ਜਿਨ੍ਹਾਂ ਨੇ ਵਿਕਾਰਾਂ ਨੂੰ ਜਿੱਤਿਆ ਹੋਇਆ ਸੀ, ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤਿਆ ਹੋਇਆ ਸੀ, ਭਾਈ ਆਲਮ ਸਿੰਘ, ਉਦੇ ਸਿੰਘ ਆਦਿਕ ਪ੍ਰਭ ਕੇ ਢਿਗ ਬੈਸੇ, ਸਤਿਗੁਰਾਂ ਦੇ ਕੋਲ ਬੈਠੇ ਹੋਏ ਨੇ।
ਕਰਹਿ ਕਿਰਪਾ ਜਿਮ ਬਾਕ ਬਖਾਨੈ, ਸਨਮਾਨਤ ਹੈ ਤੈਸੇ।
ਮਹਾਰਾਜ ਉਹਨਾਂ ਸਿੰਘਾਂ ਦੇ ਨਾਲ ਬਚਨ ਕਰਦੇ ਨੇ।
ਜੰਗ ਦੀਆਂ ਗੱਲਾਂ ਕਰਦੇ ਨੇ ਤੇ ਉਹ ਸਤਿਗੁਰਾਂ ਦੇ ਬਚਨਾਂ ਦਾ ਸਨਮਾਨ ਕਰਕੇ ਉੱਤਰ ਦਿੰਦੇ ਨੇ। ਹਾਂਜੀ।
ਦ੍ਰਿਸ਼ਟ ਲੋਹਗੜ੍ਹ ਦਿਸ ਕੋ ਪ੍ਰੇਰੀ, ਹੇਰ ਛਤਰ ਸਮੁਦਾਏ।
ਮਹਾਰਾਜ ਦਸਵੇਂ ਪਾਤਸ਼ਾਹ ਦੀ ਨਿਗਾਹ ਕਿਲੇ ਲੋਹਗੜ੍ਹ ਵੱਲ ਹੈ, ਜਿਹਦੇ ਉੱਤੇ ਵੈਰੀਆਂ ਦਾ ਬਹੁਤ ਵੱਡਾ ਦਲ ਚੜ੍ਹ ਕੇ ਆ ਰਿਹਾ ਹੈ।
ਵੱਡੇ ਢੋਲ ਦੁੰਦੁਭ ਰਣ ਸਿੰਗੇ, ਨਾਦ ਵਿਸਾਲ ਉਠਾਏ।
ਉਸ ਵੇਲੇ ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਬੜੇ ਬੜੇ ਵੱਡੇ ਨਗਾਰੇ ਵੱਜ ਰਹੇ ਨੇ, ਢੋਲ ਮਰਦੰਗ ਵੱਜ ਰਹੇ ਨੇ, ਰਣ ਸਿੰਗੇ ਵੱਜ ਰਹੇ ਨੇ, ਨਫੀਰੀਆਂ ਵੱਜ ਰਹੀਆਂ ਨੇ। ਜੰਗ ਦੇ ਵਿੱਚ ਮੈਦਾਨ ਦੇ ਵਿੱਚ ਕੁਲਾਹਲ ਮਚਿਆ ਹੋਇਆ।
ਗਜ ਸ਼ਿੰਗਾਰ ਕੀਓ ਬਹੁ ਗਾਢੋ, ਲੋਹੇ ਸੰਗ ਅਛਾਦਾ।
ਪਹਾੜੀ ਰਾਜੇ ਕੇਸਰੀ ਚੰਦ ਨੇ ਆਪਣੇ ਹਾਥੀ ਨੂੰ ਸ਼ਿੰਗਾਰਿਆ ਹੈ, ਸਾਰਾ ਸਰੀਰ।